ਬਸ।
ਹੁਣ ਜ਼ੋਰ ਲਗਾ ਕੇ ਫੁੱਲ।
ਬਸ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਪਾਰਕ ਦਾ ਨੰਬਰ ਲੱਗਿਆ ਸਾਫ ਕਰਨੇ ਦਾ।
ਹਾਂਜੀ। ਪੂਰੀ ਇਹਦੀ ਵੀ ਵਿਚਾਰੀ ਦੀ।
ਇਹਦੇ ਤੱਕ ਤਾਂ ਨਹੀਂ, ਇਹ ਕੱਖ ਤੇ ਤਾਂ ਆਪਾਂ ਦੋ ਸੌ ਚਾਲੀ ਮਾਰਨੀ ਪੈਣੀ ਆ।
ਸਾਫ ਸਫਾਈ। ਇਹਦੇ ਤੋਂ?
ਹਾਂ, ਇਹ ਨਹੀਂ ਮਰਨਾ ਹੈਗਾ, ਇਹ ਦੋ ਸੌ ਚਾਲੀ ਨੇ ਮਾਰ ਦੇਣਾ। ਖੱਬਲ ਨੂੰ ਕੁਝ ਨਹੀਂ ਕਹਿੰਦੀ ਦੋ ਸੌ ਚਾਲੀ।
ਬਸ ਫਿਰ ਠੀਕ।
ਅੱਜ ਬੋਲਾ ਆਇਆ, ਅੱਜ ਘਾਹ ਦਾ ਨੰਬਰ ਲੱਗਿਆ ਆ, ਬਣ ਗਿਆ ਮਾਲੀ ਬੋਲਾ ਵੀ। ਅਹ ਦੇਖ ਲੈ ਜੇ ਕੋਈ ਨਿਕਲਿਆ ਭੱਜ ਵੀ ਨਹੀਂ ਹੋਣਾ ਜਿਹੜੇ ਹਿਸਾਬ ਕੇ ਬੈਠਾ ਏ। ਇੱਧਰ ਇੱਧਰ ਹੋਇਆ ਏ, ਇੱਧਰ ਨਹੀਂ ਹੋਇਆ ਕੱਖ ਜਮਾਂ ਹੀ, ਦੇਖ ਲੈ ਤਾਂ ਨਹੀਂ।
ਪਤਾ ਨਹੀਂ ਜੀ ਕਿਆ ਹੈ, ਸਾਈਡਾਂ ਸਾਈਡਾਂ ਤੇ ਹੁੰਦਾ ਬਸ ਇੱਥੇ। ਇੱਧਰਲੀ ਸਾਈਡ ਹੁੰਦਾ ਹੈ, ਬਾਕੀ ਕੋਈ ਸਾਈਡ ਨਹੀਂ ਹੁੰਦਾ।
ਹਾਂ, ਇੱਥੇ ਜ਼ਿਆਦਾ ਵਧਿਆ ਵਾ ਇਹ, ਇੱਧਰ ਤਾਂ ਵਧਿਆ ਵਾ ਹੀ ਨਹੀਂ ਹੈਗਾ।
ਹੂੰ।
ਪੈਰ ਪਾਸੇ ਰੱਖੀ ਤੇ
ਨਾ, ਉਹ ਤਾਂ ਠੀਕ ਆ, ਆਹ ਦੇਖਦਾ ਮੈਂ, ਪਤਾ ਨਹੀਂ ਕਿਆ ਹੈ।
ਕਿਆ ਇਹ ਪੱਥਰ ਜੇ ਚੱਕ ਦੇ ਵਿੱਚ ਕਿਉਂ ਰੱਖੇ ਇਹ? ਹਜੇ ਅਖਬਾਰ ਦਾ ਨੰਬਰ ਲੱਗਣਾ ਹੁਣ। ਹੁਣ ਤਾਂ ਬੋਲਾ ਆ ਗਿਆ, ਹੁਣ ਤਾਂ ਸਭ ਕਾਜੀ ਦਾ ਨੰਬਰ ਲੱਗ ਜਾਣਾ। ਇਹਦੇ ਵਿੱਚੋਂ ਲੋਹਾ ਅਲੱਗ ਹੋਣਾ, ਲੱਕੜੀ ਅਲੱਗ ਹੋਣੀ,
ਹਾਂਜੀ।
ਕਿਉਂਕਿ ਗਲੀਆਂ ਵੀ ਇੱਕਣਾ ਤਾਂ ਕਿਸੇ ਨੇ ਲੈਣੀਆਂ ਨਹੀਂ ਇਹ ਲੋਹੇ ਵਾਲੇ ਨੇ।
ਹੂੰ।
ਇਹ ਲੋਹਾ ਵਿਕਣਾ ਕਿਲੋਆਂ 'ਚ, ਲੱਕੜੀ ਜਾਣੀ ਬਾਲਣ ਨੂੰ। ਦਰਵਾਜ਼ੇ ਵਿਕ ਜਾਣੇ ਆਹ।
ਆਹ ਦਰਵਾਜ਼ੇ ਇੱਕ, ਦੋ।
ਦੋ ਦਰਵਾਜ਼ੇ ਆ, ਦੋ ਤਿੰਨ ਟਾਕੀਆਂ ਆਹ।
ਹੂੰ।
ਦੇਖਦੇ ਆ, ਉਧਰ ਬੰਦੇ ਨਹੀਂ ਆਉਣੇ ਚਾਹੁੰਦੇ, ਉਧਰ ਮੀਂਹ ਆਉਣੇ ਵਾਲਾ।
ਲੜਕਾ।
ਮੈਂ ਕਿਹਾ ਜਿਹੜੀਆਂ ਦੋ ਤਿੰਨ ਟਰਾਲੀਆਂ ਰਹਿੰਦੀਆਂ, ਜੇ ਨਿਕਲ ਜਵੇ ਤਾਂ ਚੰਗੀ ਗੱਲ ਆ।
ਬੰਦੇ ਸਾਡੇ ਆਉਂਦੇ ਹੀ ਨਹੀਂ ਹੁੰਦੇ।
ਧਾਨ ਲਾਉਣ ਲੱਗੇ ਹੋਏ ਸਾਹਿਬਜੋਤ ਦੇ, ਹੁਣ ਆਉਂਗੇ ਬਸ ਆਉਣੇ ਵਾਲੇ, ਕਹਿੰਦਾ ਆ ਗਏ ਪੰਦਰਾਂ ਵੀਹ ਮਿੰਟ ਤੱਕ।
ਅੱਛਾ ਜੀ। ਹੂੰ।
ਦੇਖਦੇ ਆ ਕਦ ਕੁ ਹੁੰਦੇ ਪੰਦਰਾਂ ਵੀਹ ਮਿੰਟ ਉਹਨਾਂ ਦੇ। ਬਣ ਗਿਆ ਬੋਲਾ ਡਰਾਈਵਰ, ਉਹ ਮੈਂ ਲੱਗ ਗਿਆ, ਬਣ ਗਿਆ ਬੋਲਾ ਡਰਾਈਵਰ ਐਨ।
ਉਹ ਵੀ ਗੁਲਾਬ ਚੱਲਣ ਲੱਗੇ ਦੇਖੋ।
ਉਹਨੂੰ ਗੁਲਾਬ ਦਾ ਕੋਈ ਬਣੇ ਹੀ ਨਹੀਂ ਗੁਲਾਬ ਤੇਰੇ ਵਧੀਆ ਇਹ।
ਉਹ ਗੱਲ ਨਹੀਂ।
ਹੂੰ, ਆਹ ਵਧੀਆ ਚੱਲਿਆ
ਕਿਹੜਾ? ਆਹ ਤਾਂ ਬਹੁਤ ਵਧੀਆ ਚੱਲ।
ਆ। ਹੋਰ ਪੱਤੇ ਆ ਗਏ ਨਵੇਂ ਹੈ।
ਹਾਂਜੀ।
ਚੱਲ ਦੇਖਦੇ ਆ ਕਦ ਕੁ ਆਉਂਦੇ ਆ। ਲੱਗ ਜਾ ਸੈਨਾ, ਛੇਤੀ ਕਰ, ਤੁਸੀਂ ਸਾਰਾ ਦਿਮਾਗ ਤੇ ਕੰਮ ਨਹੀਂ ਲੈਂਦੇ। ਲੰਬੜਦਾਰ ਥੋੜਾ ਵਧੀਆ ਚਾਹੀਦਾ। ਆਹ ਲੰਬੜਦਾਰ ਬਣਾਇਆ ਵਾ ਵਿਨੋਦ ਸੇਠ।
ਬਸ ਖਾ ਖਾ ਕੇ ਜਗਰਾ।
ਸਵੇਰ ਦੇ ਤੁਸੀਂ ਤਿੰਨ ਚਾਰ ਜਣੇ ਆ ਜਾਂਦੇ, ਹੁਣ ਦੋ ਟਰਾਲੀਆਂ ਗਿਰ ਗਈਆਂ ਤੀਆਂ।
ਦੋ ਬੰਦਾ ਥੋੜੀ ਸੁਬਹ ਤੋਂ ਘੂਮੀ ਘੂਮੀ ਹੋ ਜਾਤਾ ਹੈ।
ਫਿਰ ਨੌ ਬੰਦੇ, ਕਿੰਨੇ ਬੰਦੇ ਤੁਸੀਂ?
ਅੱਠ ਜਣੇ ਹੈ।
ਅੱਠ ਆ, ਦੋ ਗਏ, ਛੇ ਰਹਿ ਗਏ। ਇੱਕ ਲਾਂਗਰੀ ਕੱਢਦੇ, ਚੱਲ ਪੰਜ ਰਹਿ ਗਏ। ਦੋ ਜਣੇ ਜੀਰੀ ਲੈ ਆਉਂਦੇ, ਦੋ ਵਿੱਘੇ ਥਾਂ ਤਾਂ ਬਾਰਾਂ ਇੱਕ ਵਜੇ ਤੱਕ ਲੱਗ ਜਾਂਦੀ। ਉਰੇ ਦੋ ਟਰਾਲੀਆਂ ਕੱਢ ਦੇਣੀ ਤੇ ਤਿੰਨ ਜਣਿਆਂ ਨੇ।
तीन जगह नहीं, हम पहले भी ਇਹਨੂੰ ਮਨਾ ਕਰਿਆ ਜੇ ਮਹਾ ਉੱਥੇ ਕਦੂ ਨਹੀਂ ਹੋਇਆ, ਉੱਥੇ ਜਾ ਕਰ क्या करेगा? ਕਹਿੰਦਾ ਨਹੀਂ, ਚਲੋ ਉੱਥੇ ਬੈਠਣਾ।
ਫਿਰ ਉਰੇ ਤੁਹਾਡਾ ਮੇਰਾ ਵੀ ਨਿਬੜ ਜਾਣਾ ਤਾਂ ਬਾਰਾਂ ਇੱਕ ਵਜੇ ਨੂੰ ਆਪਾਂ ਵਿਹਲੇ ਹੋ ਜਾਣਾ ਤਾਂ। ਆ ਫਿਰ ਤੇਰਾ ਨਾਂ ਲੱਗਿਆ ਹੁਣ।
ਹਮੇ ਜਿੱਥੇ ਜੇ
नुक्का कद्दू भेल छै, नुक्का पहिले लगबै ले बैठलै अपना
तैयो हवे हमरा लाख पति
ਆਹ
मालकिन।
रातिए कहलक कद्दू नहि भेल छै, ओहिठाम जा की करबै।
फेर वएह बात, कद्दू नहि भेलै अनेरी एते ने छोड़तियै कि सौंसे कहलक रहे छोड़ि दे, वएह बात छै।
ਚੱਲ ਹੁਣ ਇੱਕ ਦੂਜੇ ਦਾ ਨਾਂ ਲਾਈ ਜਾਓ। ਆਹ ਇੱਥੇ ਦੋ ਟਰਾਲੀਆਂ ਪਾਉਣੀ ਤੇ ਆਪਣਾ ਸਰ ਜਾਣਾ ਤਾਂ ਬਸ।
अथी कए देलकै कद्दू आ ओने
ਕੱਲ ਵੀ ਲੇਟ ਭੇਜੇ ਤੁਸੀਂ, ਕੱਲ ਵੀ ਸਾਜਰੇ ਆ ਜਾਂਦੇ ਤਾਂ ਵੀ ਦੋ ਹੋਰ ਪੈ ਜਾਣੀ ਦੀਆਂ।
लगबै लए बचल नहि रहत रहे तब ने।
ਹਾਂ ਦੇਖ ਲਾ,
आ गया हसवीर भी। तकर कोनो जवाब छै?
ਉਹ ਰੇਹ ਤਾਂ ਹੈ ਨਹੀਂ ਆਉਣੇ ਚ ਤਾਂ ਆਉਂਦੇ ਨਹੀਂ ਹੁਣ ਆਏ ਆ। ਸਵੇਰ ਦੇ ਉਹਦੇ ਲਾਉਣ ਲੱਗੇ ਵੇ, ਸਾਰੇ ਹੀ ਗਏ ਵੇ ਲਾਉਣ। ਮੈਂ ਕਿਹਾ ਥੋੜੇ ਜਣੇ ਚਲੇ ਜਾਓ, ਹੁਣ ਉਰੇ ਬੰਦੇ 'ਚ ਬੰਦੇ ਵੱਜਦੇ ਆ, ਦੇਖ ਲਾ।
हम तो भाई यही लेबै।
ਆ ਦੇਖ, ਤੂੰ ਕਿੱਧਰ ਘੁੰਮਦਾ ਫਿਰਦਾ? ਚੱਲੀਆਂ ਸ਼ਰੇਤੇ 'ਚ।
हमरा कहियो से हड़बड़ खा लेलकै अपना।
ਚੱਲ ਬਾਈ, ਥੋੜਾ ਢੇਰ ਲਾ ਦੇ ਇਹਦਾ ਇੱਕ ਜਗ੍ਹਾ ਸਾਰੇ ਕੁਆੜ ਦਾ। ਹਾਂ ਉੱਥੇ ਲਾ ਦੇ, ਫਿਰ ਬਾਅਦ ਚ ਇਹਨੂੰ ਅੱਗ ਲਾ ਦਾਂਗੇ। ਠੀਕ ਆ। ਹਾਂ ਇੱਥੇ ਸੜ ਦੇ, ਸਾਰਾ ਪੱਟ ਕੇ ਸਾਫ਼ ਕਰ ਦੇ।
चंदन लाबे ने पाखा।
ਦੇਖ ਕਿਕਣਾ ਫਿਰਦੇ ਆ ਹੁਣ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਜਣੇ ਹੋ ਗਏ। ਹੁਣ ਦੇਖ ਲੈ ਵੱਜਦੇ ਫਿਰਦੇ ਇੱਕ ਦੂਜੇ। ਸਵੇਰ ਦੇ ਸਾਰੇ ਦੋ ਵੀ ਨਹੀਂ ਆਏ, ਮੰਨਦੇ ਨਹੀਂ ਕਦੇ ਵੀ ਕਹਾ।
हिसाब किताब करिए,
ਹਿਸਾਬ ਸਭ ਨਹੀਂ ਆਉਣਾ ਹੈਗਾ ਹੁਣ।
ये पकड़िए कॉपी कलम,
ਹਿਸਾਬ ਕਿਤਾਬ ਤਾਂ ਹੋਊਗਾ ਜੇ ਮੈਂ ਨਾ ਰੇਹ ਤਾਂ ਨਿਬੜੂੰਗਾ।
ये कटता है
ਅੱਬਾ ਰੱਖ ਦੇ ਇੱਥੇ।
इससे नहीं, आप जोड़ कर रखिए सारे को,
ਮੰਨਿਆ ਨਹੀਂ, ਕਾਹਦੇ ਇਕੱਠੇ ਹੋ ਕੇ ਜੋੜਾਂਗੇ ਖਬਰੇ ਕਿਹਦੇ ਕਿ ਨਹੀਂ ਤੁਸੀਂ ਕਿਆ ਕੱਢੀ ਜਾਣਾ।
राशन तो जोड़ के रखिएगा,
ਹਾਂ
राशन जोड़ के रखिएगा।
ਰਾਸ਼ਨ ਮਿੰਟ ਪੰਜ ਲੱਗਣੇ ਜੋੜਨੇ ਨੂੰ, ਕਿਤੇ ਸਾਲ ਲਾਉਣਾ ਮੈਂ।
राशन जोड़ के रखिए।
ਕਹਾ ਨਹੀਂ ਨਾ ਮੰਨਦੇ ਤੁਸੀਂ ਕਹਾ।
देख, देखता नहीं है मोटर के जिले में हिसाब बखत दो घंटा लगता है।
ਚੱਲ ਆਓ ਵੀ ਦੋ ਘੰਟੇ ਲਾ ਦੇਣੇ, ਸ਼ਾਮ ਤੱਕ ਤੁਹਾਨੂੰ ਹਿਸਾਬ ਕਰਕੇ ਨਿਬੇੜ ਦੇਣਾ ਅੱਜ। ਕੱਲ ਨੂੰ ਜਿਹੜੇ ਨੇ ਬਿਹਾਰ ਨੂੰ ਜਾਣਾ ਸਵੇਰੇ
नहीं, सवेरे नहीं, आज आज चार बजे ट्रेन है,
ਚਾਰ ਵਜੇ ਤੱਕ ਤਾਂ ਨਹੀਂ ਹੋਣਾ।
हो जाएगा बारह बजे तक ये चख देंगे, उसके बाद बारह तो बजने वाला।
ਹੂੰ ਬਾਰਾਂ ਤਾਂ ਵੱਜ ਚੱਲੇ। ਆ ਦੇਖ ਲੈ ਪਾਣੀ ਵੀ ਆ ਗਿਆ ਥੱਲੇ ਤੇ, ਮਿੱਟੀ ਨਾ ਪੱਟੀ ਜਾਈ।
नहीं, लांगड़ी के थोड़ा इमरजेंसी है।
ਤੇ ਲਾਂਗਰੀ ਲੰਘ ਜਾਂਦੇ, ਹਿਸਾਬ ਕਿਤਾਬ ਮੈਂ ਕਰ ਦੂੰਗਾ ਇਹਨੂੰ, ਦੇ ਦੋ ਪੈਸੇ ਅੰਦਾਜ਼ੇ ਗੱਲ। ਚਲੋ
बोला इसको दे दो अंदाजे गए।
ਹਾਂ ਬਸ ਦੇ ਦੋ, ਬਾਕੀ ਮੈਂ ਪਾ ਦੂੰਗਾ ਇਹਦੇ ਖਾਤੇ 'ਚ,
जब तक दस हजार दे देंगे, बाकी दो चार दो तीन हजार जो बचेगा, जो भी निकलेगा।
ਖਾਤੇ ਮੇ ਪਾ ਦੇਂਗੇ। ਐਂ ਤਾਂ ਪਾਈ ਹੈ ਪੈਣਾ, ਬਿੱਦਰ ਤੇ ਨਹੀਂ ਪਾਏ ਪੰਜ ਹਜ਼ਾਰ ਹੈ ਢਿੱਲੋਂ। ਚੱਲ
लोग वही मरता है, कहता है लंगड़ी भेजेंगे ही नहीं।
ਰੇ ਕੱਢ ਕੇ ਕਰੂੰਗੇ, ਲੈ ਬੰਦੇ 'ਚ ਬੰਦੇ ਵੱਜਦੇ ਫਿਰਦੇ ਆ। ਉਹ ਲਾਂਗਰੀ ਹੋਰ ਫੜ ਲਿਆ ਉਹ ਇੱਕ ਦੋ ਨੂੰ, ਆ ਬੋਲੇ ਨੂੰ ਵੀ ਬੁਲਾਵਾਂ। ਦੇਖ ਲੈ ਏ ਚੱਲ ਭਰ ਦੋ, ਭਰ ਦੋ, ਛੇਤੀ ਕਰੋ, ਗੱਲਾਂ ਨਾ ਮਾਰੋ। ਮੀਂਹ ਆ ਗਿਆ, ਦੇਖ ਲਾ ਕਿਣੀਆਂ ਪੈਣ ਲੱਗ ਗਈਆਂ। ਆ ਦੇਖ, ਭੂਰੀ ਜੀ ਪੈਣ ਲੱਗ ਗਈ। ਖਰੇ ਆਹੀ ਗੇੜਾ ਲੱਗਣਾ, ਇਹ ਵੀ ਨਹੀਂ ਪਤਾ ਹੈਗਾ ਜੇ ਮੀਂਹ ਜ਼ਿਆਦਾ ਆ ਗਿਆ। ਜੇ ਦੋ ਗੇੜੇ ਲੱਗ ਜਾਵੇ ਤਾਂ ਕੰਮ ਲੋਟ ਆ ਜਾਊਗਾ। ਬਸ ਦੋ ਗੇੜੇ ਲੱਗ ਜਾਵੇ ਬਹੁਤ ਆ। ਕਿਆ ਹੋ ਗਿਆ ਹੁਣ?
गब्बे गब्बे फुल करेंगे तब जल्दी सकेगा।
ਲੈ, ਇਹਨੇ ਵਿੱਚ ਗੁੜ ਜਾਣਾ।
बस ऐसे पलटी मारी जाओ।
ਲਓ ਜੀ, ਫਸ ਗਿਆ ਟਰਾਲਾ, ਦੇਖਿਆ ਹੈ ਨਹੀਂ, ਸਿੱਧਾ ਲਿਆ ਕੇ ਸੜਤਾ। ਕੱਖ ਹੈਗਾ ਤਾਂ ਬਾਇਆ ਤਾਂ ਹੈ ਵੀ ਨਹੀਂ ਤਾਂ ਖੇਤ ਉੱਪਰ ਆਏ ਤਾਂ ਵੀ ਉੱਪਰ ਨੂੰ ਘੁਮਾ ਕੇ ਲਾ ਦਈਏ। ਆਏ ਨਹੀਂ ਪਤਾ ਗਾਹਾਂ ਦੱਲੀਆਂ ਦਾ ਪਾਣੀ ਟੁੱਟ ਕੇ ਪਿਆ ਵਾ ਤਾਂ ਉਹ ਲੰਬੜਦਾਰ ਜਿੰਨਾ ਇਹਨੇ ਛੇਤੀ ਜਾਣਾ ਤਾਂ ਅੱਜ ਬਿਹਾਰ ਨੂੰ, ਉਹਨਾਂ ਲੇਟ ਹੋ ਗਿਆ ਇਹ।
कख ज्यादा था, पानी गिल्ला था, जमीन पानी देखिए ही नहीं।
ਆਪਾਂ ਗੌਰ ਹੀ ਨਹੀਂ ਕਰਿਆ, ਆਏ ਤਾਂ ਵੀ ਕਿਹੜੇ ਟੁੱਟਿਆ ਵਾ ਹੋਣਾ, ਪਰ ਇੱਥੇ ਖੇਤ ਗਿੱਲਾ ਤਾਂ ਇਹਦੇ ਦੱਲੀ ਕਿਨੀ ਤੇ ਪਾਣੀ ਆਇਆ ਵਾ ਤਾਂ।
गौरे।
ਤੇ ਹੁਣ ਕਾਲੇ ਵਾਲਾ ਟਰੈਕਟਰ ਮੰਗਾਇਆ, ਸਿੱਧਾ ਤਾਂ ਜਾਣਾ ਨਹੀਂ ਹੈਗਾ, ਬੈ ਕੇ ਕੱਢਾਂਗੇ। ਮੈਂ ਕਿਹਾ ਚੱਲ ਪਪੂਲਰਾਂ ਦੀ ਜੜਾਂ ਜੜਾਂ ਚ ਰੇਹ ਪਾ ਦਈਏ, ਤਾਂ ਇੱਧਰ ਨੂੰ ਲੈ ਕੇ ਆਇਆ ਤਾਂ ਵੀ ਐਂ ਟਾਕੀ ਨੂੰ ਗਿਰ ਜੂਗਾ, ਪਰ ਹੁਣ ਪੁੱਠੇ ਪਾਸੇ ਨੂੰ ਟਾਕੀ ਲਾਵਾਂਗੇ। ਚੱਲ ਆਉਂਦਾ ਕਾਲਾ ਲੈ ਕੇ ਟਰੈਕਟਰ।
और दूसरों पर
ਇੰਨੇ ਚ ਖਾਲੀ ਹੋ ਜਾਣੀ ਤੀ। ਪੰਦਰਾਂ ਮਿੰਟ ਹੋ ਗਏ ਬੈਠਿਆਂ ਨੂੰ, ਜੇ ਖਰੇ ਮੀਂਹ ਵੀ ਨਾ ਆ ਜਾਵੇ।
क्या करिए जी, टाइम बर्बाद हो रहा है। सड्डा लंगड़ी ने गांव जाने को तैयारी किया है। उन दसों बेचारे को लेट हो रहा है, उन क्या कर जी, उन बेचारे को औखा है।
ਪੰਜ ਵਜੇ ਟ੍ਰੇਨ ਆ ਸਰਹੰਦ ਤੇ।
औखा है, महा औखा चल रहा है। आज नहीं जाएगा तो क्या हो जाएगा? कल सवेरे तड़के पजा देना इन्हें।
ਹੂੰ।
कोई ना, काले बीड़े वाला ट्रैक्टर बस अपा टोचन पा के ओ मारना पड़े।
ਆ ਗਿਆ, ਆ ਗਿਆ। ਲੈ ਵੀ ਕਾਲੇ, ਨਹੀਂ ਨਿਕਲਿਆ ਦੋ ਗੱਲ ਕਾ ਦੱਲੀ ਨੂੰ ਬੁਲਾਉਣਾ ਪਿਆ ਹਾਰ ਕੇ।
ਦੱਲੀ ਤਾਂ ਚਾਹੁੰਦਾ ਹੀ ਹੁੰਦਾ।
ਦੱਲੀ ਨਹੀਂ ਫਸਾਇਆ ਸਾਨੂੰ, ਦੱਲੀ ਨੇ ਗਿੱਲਾ ਕਰਿਆ ਪਤਾ ਹੈ। ਦੱਲੀ ਨਹੀਂ ਫਸਾਇਆ ਸਾਨੂੰ, ਹੁਣ ਦੱਲੀ ਉਹ ਕੱਢੂੰਗਾ। ਇਹਦੇ ਗਲ ਪੈਣਾ ਵੀ ਤੇਰੇ ਕਰਕੇ ਸਾਡਾ ਨੁਕਸਾਨ ਹੋਇਆ। ਦੇਖ ਲੈ।
ਲਿਫਾਫਾ ਲਾ ਲੈ ਕਰ ਇੱਧਰ।
ਲਫਾਫਾ ਲਾਉਂਦਾ ਕਿੱਥੇ ਆ? ਗਿੱਲਾ ਕਰਿਆ ਪਿਆ। ਹਾਂ, ਆ ਖਾਂਦਾ ਕਿਆ ਹੁੰਦਾ ਦੇਖ ਲਾ, ਜੇਬ ਚ ਪਾ ਲਿਆ ਹੁਣ।
ਲੁਕੋ ਲਿਆ ਜਾਏ।
ਸਾਨੂੰ ਦੇਖ ਕੇ ਲੁਕੋ ਲਿਆ। ਅਸਲ 'ਚ ਮੈਂ ਉਦੋਂ ਬਾਹ ਕੇ ਨਹੀਂ ਗਿਆ, ਜੇ ਮੈਂ ਜਦ ਦੂਆ ਬਾਹਿਆ ਤਾਂ ਨਾ, ਜੇ ਮੈਨੂੰ ਬਾਅਦ ਫਿਰ ਮੈਨੂੰ ਪਤਾ ਲੱਗ ਜਾਣਾ ਤਾਂ।
ओ आ जाओ, आ जाओ छेती।
ਅਸੀਂ ਹਣਾ ਪੂਰੀ ਸਪੀਡ ਨਾਲ ਲਿਆਏ, ਐਂ ਮੋੜ ਕੇ ਖੜਾਉਣ ਲੱਗੇ, ਇੰਨੇ ਤੋਂ ਲੰਘ ਕੇ ਜਿੰਨੇ ਨੂੰ ਰੁਕਿਆ ਉਹ।
ਆਪਾਂ ਬੈਕ ਕਰ ਲੈ
ਇੱਥੇ ਮੁੜ ਜਾਣਾ, ਬਥੇਰੀ ਜਗ੍ਹਾ।
ਇੱਥੇ ਮੁੜ ਜਾਣਾ ਆਹ ਹੈਗਾ ਇੱਧਰ।
वो तो काम पर घूम जाता है यार।
ਇਹ ਦੱਲੀ ਆਓ ਦੱਲੀ।
हमें संगड़ियां ਉੱਪਰ ਛੱਡਦੀ, ਸੰਗਲੀਆਂ ਉੱਪਰ ਛੱਡਦੀ।
ਓ ਡੱਲੀ ਜੀ।
ਚਾਚੇ ਨੇ ਊਂ ਗਾਹ ਪਾ ਲੈਣਾ। ਚਾਚਾ ਹਲੇ ਹੁਣ ਟਰੈਕਟਰ ਤੋਂ ਦੱਸਦਾ ਜਦ।
ਉਹ ਤਾਂ ਊਂ ਧੋਤਾ ਇਹਨੇ ਮਾੜਾ ਮਾੜਾ। ਆ ਤੇਰੇ ਕਰਕੇ ਫਸਿਆ ਇਹ।
ਹਾਂ ਉੱਪਰ।
हाँ हाँ अगला करा तो ही।
ਤੈਂ ਗਿੱਲਾ ਕਰਿਆ ਵਾ, ਕੱਢਣਾ ਵੀ ਤੈਂ ਹੀ ਆ। ਆ ਜਾ ਹੁਣ, ਉਹ ਕੱਢਣਾ ਵੀ ਤੈਂ ਹੀ ਆ। ਜਾ ਆ ਜਾ ਆ ਜਾ।
ਕਰ ਲਾ।
ਉਹ ਪਾ ਲਾਫਾ ਪਾ ਲਾ।
ਆਇਆ ਤਾਂ ਨਹੀਂ ਉਹ। ਹਾਂ ਬਾਈ ਲੱਗਣੀ ਹੈ, ਲੱਗਣੀ ਹੈ, ਲੱਗਣੀ ਹੈ। ਹਾਂ ਲੱਗਣੀ। ਅਜੇ ਸਮੋਸੇ ਨੂੰ ਨਹੀਂ ਕਿਹਾ, ਠੰਡੇ ਨੂੰ ਕਿਹਾ ਕੱਲੇ ਨੂੰ।
ਗਿੱਲਾ ਤੈਂ ਕਰਿਆ ਵਾ। ਹੁਣ ਤਾਂ ਟਾਇਟ ਕਰ ਲੈ, ਝੂਟਾ ਨਾ ਮਾਰੀ ਵਾਲਾ।
ਬਸ ਬਸ ਚਾਚੇ ਤੇਰੇ ਕਰਕੇ ਹੋਇਆ। ਰੁਕ ਜਾ।
तेरे करके फंस गया अब तू चाचे।
ਦੱਲੀ ਨੇ ਬਣਾਇਆ ਬਾਈ, ਦੇਖ ਲਓ ਚਾਚੇ ਨੇ। ਹਾਂ
ये ट्रैक्टर में जान नहीं है यार, घुसता नहीं है।
ਬਸ ਇੱਧਰ ਵੀ ਪੂਰਾ ਗਾਹ ਪੈ ਗਿਆ ਗਿੱਲੇ ਕਰਕੇ। ਗਿੱਲਾ ਜ਼ਿਆਦਾ ਕਰਤਾ ਚਾਚੇ ਨੇ, ਇੱਧਰ ਪਾਣੀ ਆ ਗਿਆ ਜ਼ਿਆਦਾ।
आप फोर बाय फोर लगेगा।
ਘੁੰਮਦਾ ਨਹੀਂ।
आवे तो कर के बाबू
ਚਾਚਾ ਆਇਆ ਤਾਂ ਜਗਦੀਪ ਚਾਚਾ। ਬਸ
ਹੁਣ ਜ਼ੋਰ ਲਗਾ ਕੇ ਫੁੱਲ।
ਇਧਰਲੀ ਸਾਈਡ ਪਾ ਲੋ। ਤੀਜੀ ਪਤਾ ਨਹੀਂ ਚੌਥੀ ਟਰਾਈ ਆ, ਹੁਣ ਦੇਖਦੇ। ਬਸ।
वीडियो बनी ਆਪਣੀ ਹੁੰਦੀ। दीवार गिल्ला कर देता है खेत दूसरे का।
<laughs>
ਉਹਨੂੰ पल्ली लगा दिया कर। वीडियो जाती कहाँ उधर तो क्या खेत में गिल्ला करके फंसवा दिया।
ਚਾਹੇ ਲਾਉਂਦਾ ਨਹੀਂ ਹੈਗਾ। ਇਹ ਗੱਡੀ ਤੇ ਗੱਲ ਪਾਉਣਾ ਖਰਚਾ ਆਪਾਂ ਨੇ ਸਾਰਾ ਹੀ।
हाँ, गली गल पे ना है, पूरा खेती गिल्ला करके रखता है, लिफाफा नहीं लगाता है ये।
ਹੂੰ।
और क्या
ਆ ਵੀਡੀਓ ਚੱਲਦੀ ਆ, ਕੱਲ ਬੋਲਣਾ ਮੈਂ।
हाँ, क्या बोल रहा था,
ਤੈਨੂੰ ਦਿਖਾ ਦੇ ਕਿੱਦਾਂ।
ਹਾਂ,
फंसा दिया।
ਵੀਡੀਓ ਚੱਲਦੀ ਆ।
ਹੁਣ ਚਾਚਾ ਟਰਾਈ ਕਰੂਗਾ। ਚੌਕ ਚਾਚੇ, ਹਾਂ ਚੱਲ ਚਾਚਾ ਵੀ ਦੇਖ ਲਵੇ ਕਰਕੇ। ਬਸ
ਪਹਿਲਾਂ ਹਾਈ ਲੱਗਿਆ ਵਿਆ।
ਲੋ ਆ। ਨਹੀਂ।
नहीं बोलूँगा ना काबू वीडियो में।
आन दो।
ਕਾਹਦੇ ਨਾਟਕ ਸੀ ਜਾਂਦਾ ਚਾਚੇ?
ओ असलेटर पूरा खोल दो। ਉਹ ਖੋਲੂ ਲੈਟਰ।
ਐ ਨਾਟਕ ਖੋਲਿਆ ਕੋਈ ਭਾਈ। ਉਹ ਕਰਾਈ ਢਿੱਲੋਂ ਉਹਦੇ ਨਾਲ ਪਵਾਈ ਯਾਰ ਮੜਾ ਜਾ, ਉਹ ਸੰਗਲੀ ਫਸ ਜਾਂਦੀ ਵਿੱਚ ਉਹਦੇ। ਚੱਲ ਚਾਚੇ ਜਾਣ ਦੇ। ਥੋੜਾ ਜਿਹਾ ਖਾਲੀ ਕਰਾਤਾ ਜੀ, ਬਾਕੀ ਪਰਾਂ ਕਰਾਤਾ ਥੋੜਾ ਜਿਹਾ, ਥੋੜਾ ਜਿਹਾ ਰਹਿੰਦਾ ਹਲੇ ਵਿੱਚ। ਉਹ ਅੱਧੀ ਟਰਾਲੀ ਪਿੱਛੇ ਰਹਿੰਦਾ ਖਾਦਾ ਨਾ, ਉਹਦੇ ਕਰਕੇ ਆ। ਹੁਣ ਦੇਖਦੇ ਨਿਕਲਦਾ ਹੁਣ ਕਿ ਨਹੀਂ। ਮਿੱਟੀ ਸਾਫ ਹੁੰਦੀ। ਚਲੋ ਬਸ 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 ਬਸ,
ਹੁਣ ਨਿਕਲ ਜਾਣਾ।
ਹੁਣ ਨਿਕਲ ਜੂਗਾ ਦੂਏ ਝਟਕੇ 'ਚ। ਚਲੋ ਖੋਲ ਕੇ ਬਦਲ ਲੈਂਦੇ ਚਾਚੇ, ਖੜ ਜਾ। ਬਸ ਨਿਕਲ ਗਿਆ, ਨਿਕਲ ਗਿਆ। ਘਸਮਾਨ ਪਾ ਛੱਡਿਆ ਖੇਤ 'ਚ, ਨਿਕਲ ਗਿਆ। ਪਰ ਉਹਦਾ ਮੈਂ ਚਾਚੇ ਵਾਲੇ ਦਾ ਗੁੱਲਾ ਕਹਿੰਦਾ ਤਾ ਯਾਰ ਜੀ, ਉਹ ਫਸ ਗਿਆ, ਉਹ ਨਿਕਲਦਾ ਨਹੀਂ ਦਾ, ਟਾਈਟ ਹੋ ਗਿਆ ਜਦ ਆ ਕਹਿੰਦਾ ਤਾ।
आठ सौ पच आठ सौ पचपन हरा दाम।
ਬਹੁਤ ਜੋ। ਹਾਂ ਚਾਚੇ ਦੱਸ ਦੇ ਗਏ। ਉਹ ਚਾਚੇ ਕਹਿੰਦਾ ਦੱਸ ਦੇ, ਬਥੇਰਾ ਜ਼ੋਰ ਆ।
ਨਿਕਲਿਆ ਹੀ ਨਹੀਂ।
ਨਾ ਆਉਂਦਾ, ਨਿਕਲਣਾ ਨਹੀਂ ਤਾਂ ਅੱਜ ਇੰਨਾ ਪਤਾ ਤੁਹਾਨੂੰ। ਦਿੱਲੀਓ ਕੱਢ ਗਿਆ ਇਹ ਟਰੈਕਟਰ। ਦਿੱਲੀ ਆ ਜਾ। ਚਲੋ ਬੱਸ ਕਰੋ, ਇੱਕੋ ਬਹੁਤ ਆ ਹੁਣ। ਆ ਦੇ ਆ ਦੇ ਦੇਵਰਾਜ।
सब कटेगा बैसाखवा टाइम में।
ਅਹ ਵਿਸਾਖ ਚ ਨਹੀਂ, ਅਗਲੇ ਮਹੀਨੇ ਜਾਂ ਗੰਨਾ ਬੀਜੂਗੇ ਨਾ, ਫੇਰ ਕੱਢਾਂਗੇ।
दीपावली, दीपावली।
ਹਾਂ, ਦੀਪਾਵਲੀ ਤੱਕ। ਚਾ ਬਥੇਰਾ ਖਾਲੀ ਹੋ ਗਿਆ।
तीन तीन
ਓ ਸ਼ੰਕਰ, ਆ ਰਸਤਾ ਬਣਾ ਗੋਬਰ ਗੈਸ ਨੂੰ। ਕਹੀ ਲਿਆ ਇੱਕ ਆ, ਤਸਲੇ ਵਿੱਚ ਰੱਖ ਲੈ ਸਾਰੀ, ਭਾਂਡੇ ਚੱਕ ਲੈ, ਸਾਰਾ ਸਮਾਨ ਚੱਕ ਲੈ ਘਰ ਨੂੰ।
चाय पी ले, ए, चाय।
तू हार ले हो तखन।
ਹਾਏ, ਜੇ ਦੱਲੀ ਨਾ ਆਉਂਦਾ ਟਰੈਕਟਰ ਨਹੀਂ ਤਾਂ ਨਿਕਲਣਾ, ਇੰਨਾ ਪਤਾ ਹਨਾ ਵੀ। ਦੱਲੀ ਦੱਸ ਦੇ ਇਹਨਾਂ ਨੂੰ। ਦੇਤਾ ਦੱਲੀ ਕਿਆ ਕਹਿੰਦਾ।
बड़ा जमींदार है।
और आए थले जाते यार।
बहुत बड़ा जमींदार है दिल्ली।
ਉਹ ਜ- ਦੇਵਰਾਜ, ਕਹੀ ਜਾ ਕੇ ਲੈ ਵਿੱਚ ਤੇ ਇੱਕ। ਚੱਲ, ਤੈਂ ਤਾਂ ਚਾਹ ਪੀਤੀ ਵੀ ਆ ਹੁਣ।
यार, एक बार निकाल देलका, फेर बड़का पैसा।
जल्दी भागी।
ਅਹ। ਲੱਗੀ ਵੀ ਮਹਿਫਲ, ਦੇਖਦੇ ਅੱਜ ਕਿੰਨੇ ਕਮਾਏ ਆ ਇਹਨਾਂ ਨੇ।
ਹੂੰ।
ਪਿਛਲੀ ਵਾਰੀ ਇਹ ਤਾਂ ਭੱਜ ਗਿਆ ਤਾਂ ਅੱਧ ਵਿਚਾਲੇ, ਜਿੱਦਣ ਉਰੇ ਆਪਾਂ ਕਣਕ ਦਾ ਸਾਫ਼ ਕਰਿਆ ਤਾਂ ਬੈਠ ਕੇ।
ਸ਼ੰਕਰ। ਹਾਂਜੀ।
ਉਹ ਜਿੱਦਾਂ ਆਪਾਂ ਕਣਕ ਦਾ ਕਰਿਆ ਤਾਂ ਮੀਂਹ ਪੈਂਦਾ ਤਾਂ ਪੈਸੇ ਤੁਸੀਂ ਪੂਰੇ ਕਮਾਏ ਤੇ ਚੱਲ ਸ਼ੈੱਡ ਤੁਹਾਡੇ ਵਾਸਤੇ ਸ਼ਾਇਦ ਐਤਕੀ ਵੀ ਕਰਮਾਂ ਵਾਲਾ ਹੋਵੇ। ਦੇਖਦੇ ਆ ਕਿੰਨੇ ਬਣਦੇ ਆ। ਉਦੋਂ ਤਾਂ ਪੈਸੇ ਵਧੀਆ ਕਮਾਏ ਤੇ ਇਹਨਾਂ ਨੇ ਪੰਦਰਾਂ ਪੰਦਰਾਂ ਸੌ ਵੀ ਦਿਹਾੜੀ, ਪਰ ਐਤਕੀ ਕੰਮ ਲੇਟ ਹੋ ਗਿਆ ਥੋੜਾ ਜਿਹਾ।
दस दिन ये लोग पीछे आया।
ਅੱਠ ਦਸ ਦਿਨ ਲੇਟ ਹੋ ਗਿਆ। ਜੇ ਅੱਠ ਦਸ ਦਿਨ ਪਹਿਲਾਂ ਆ ਜਾਂਦੇ।
हम फोन करी गया, करी गया, ये लोग आ गया तो।
ਕਰੀ ਗਿਆ ਹੁਣ ਜੇ ਬੈਠੇ ਨਹੀਂ ਤਾਂ ਹੁੰਦਾ ਟ੍ਰੇਨ।
हाँ
ਟ੍ਰੇਨ ਵੀ ਦੇਖਣਾ ਹੁਣ, ਇਹ ਤਾਂ ਹੈ ਨਹੀਂ ਵੀ ਜਹਾਜ਼ ਚੜ ਕੇ ਆ ਜੂਗੇ।
हाँ,
नहीं,
ਉਹ
पूरा पीठ चलता था।
ਤੇ ਜੇ
ये भी लेटे था।
दस दिन पहले आ जाता वो ठीक था, पंद्रह दिन पहले।
ਚੱਲ ਕੋਈ ਨਹੀਂ, ਦੇਖਦੇ ਆ ਹੁਣ ਕਿੰਨੇ ਬਣਦੇ ਆ ਫਿਰ ਵੀ।
जी।
ਬਾਕੀ ਹਿਸਾਬ ਕਰਕੇ ਦੇਖਦੇ ਕਿਆ ਦਿਹਾੜੀ ਪਾਈ ਇਹਨਾਂ ਨੇ।
हाँ।
ਲੱਗੇ ਵੇ ਆ ਕਰਨ ਹੁਣ।
लड़की तो खुद खुद रहिया काम आ गया ना, दौड़ इधर दौड़ उधर, ऐसे काम कम चलता है।
ਹੂੰ। ਨਹੀਂ, ਫਿਰ ਵੀ ਸੋਹਣਾ ਮਿਲੀ ਗਿਆ।
हम तो जी जैसे पीछे आया ना, उस तरह जो है सो अपना काम सही है मिला, जो भी मिला ठीक है मिला काम।
ਹੂੰ। ਹੂੰ। ਚੱਲ ਦੇਖਦੇ ਆ। ਨਹੀਂ ਬੈਠਾ ਨੋਟਾਂ ਦੀਆਂ ਗੱਦੀਆਂ, ਹੁਣ ਦੇਖਦੇ ਆ ਵੰਡ ਕੇ ਕਿਆ ਹੁੰਦਾ ਇਹਨਾਂ ਨੂੰ।
ਹੂੰ।
ਉਹ ਇਹ ਤਾਂ ਚੱਲਦਾ ਇਹਨਾਂ ਦਾ।
ਹਾਂਜੀ।
ਦੇ ਉਹਦਾ ਤਿੰਨ ਪੰਜ ਅੱਠ ਸੌ ਪੰਜ ਰੁਪਈਆ।
जब अढ़ाई सौ अढ़ाई हजार लेने थे से।
ਉਹਨੇ ਤੈਨੂੰ ਢਾਹ ਵੀ ਦੇਣਾ। ਪਰ ਅੱਠ ਸੌ ਰੁਪਈਆ ਤੇਰਾ। ਉਸ ਤੋਂ ਬਾਅਦ ਦੇਵਰਾਜ ਇਹਦਾ ਵਿਨੋਦ ਕਾ
एक पर तुम जता पर।
ਵਿਨੋਦ ਕਾ ਹੈ ਛੇ ਸੌ ਪਚਾਸ ਰੁਪਏ ਵਿਨੋਦ ਹੈ ਨਾ।
ਬਹੁਤ ਔਖਾ ਇਹਨਾਂ ਦਾ ਹਿਸਾਬ ਕਰਨਾ। ਇਹਦਾ ਸ਼ੁਕਰ ਕਰ ਸਾਰੇ ਬੰਦੇ ਆ, ਕਈ ਵਾਰੀ ਸ਼ੰਕਰ ਵਰਗਾ ਭੱਜ ਜਾਂਦਾ ਵਿੱਚ ਨੂੰ।
एक सौ दस हम हम दिल्ली से अथी
ਫੇਰ ਔਖਾ ਹੋ ਜਾਂਦਾ ਜਿਹੜੇ ਇਹਦੇ ਪਹਿਲਾਂ ਦੇ ਆ।
ਉਹ ਸੌ ਦੇ ਦੇ, ਪੰਜਾਹ ਲੈ ਲਾ ਉੱਤੇ, ਸੌ ਦੇ ਦੇ, ਗਿਆਰਾਂ ਸੌ।
कोनो
ਉਹ ਆਪੇ ਕਰ ਲੂੰਗਾ ਪੰਜਾਹ ਰੁਪਏ ਉੱਧਰ, ਸਮਝ ਗਿਆ?
ਬਸ।
तो देने से क्या हम्म हमें अथी राशन में दे देते हैं भैया नहीं अंदाज मेरे को सब।
ਲੈ ਵੀ ਹਿਸਾਬ ਕਰਿਆ ਇਹਨਾਂ ਨੇ, ਪੰਦਰਾਂ ਹਜ਼ਾਰ ਛੇ ਸੌ ਚਾਲੀ ਰੁਪਏ ਆਇਆ ਇੱਕ ਬੰਦੇ ਨੂੰ, ਠੀਕ ਆ? ਰਾਸ਼ਨ ਪਾਣੀ ਖਾ ਕੇ, ਐਨ ਖੁੱਲਾ ਮੁਰਗਾ ਮੱਛੀ ਖਾ ਕੇ।
पूरा
ਹਾਂ।
ਉਸ ਤੋਂ ਬਾਅਦ ਦਿਹਾੜੀ ਬਣੀ ਛੇ ਸੌ ਰੁਪਈਆ ਜੀਰੀ ਲਵਾਈ ਕਿਤੇ। ਵਿੱਚ ਕਿੰਨੇ ਕੁ ਦਿਨ ਵਿਹਲੇ ਬੈਠੇ?
दो तीन दिन।
ਟੋਟਲ ਕਿੰਨੇ ਕੁ ਦਿਨ ਵਿਹਲੇ ਬੈਠ ਗਏ?
छः सात दिन, छः दिन कम से कम।
ਛੇ ਦਿਨ। ਛੇ ਦਿਨ ਵਿਹਲੇ ਬੈਠੇ ਆ ਇਹ, ਛੱਬੀ ਦਿਨ, ਵੀਹ ਦਿਨ ਕੰਮ ਕਰਿਆ ਇਹਨਾਂ ਨੇ ਮੰਨ ਲਾ।
ਹੂੰ, ਵੀਹ ਨਾਲ ਡਿਵਾਈਡ ਕਰ ਦੋ ਪੰਦਰਾਂ ਹਜ਼ਾਰ ਨੂੰ, ਵੀਹ ਨਾਲ ਡਿਵਾਈਡ ਕਰ ਦੋ।
कर लिया।
क्या सोचे रहे ना।
ਬਸ ਫਿਰ ਪੌਣੇ ਅੱਠ ਸੌ ਰੁਪਏ ਦਿਹਾੜੀ ਬੈਠ ਗਈ।
ਹੂੰ।
ਜੇ ਵਿਹਲੇ ਨਾ ਬੈਠਦੇ ਫਿਰ ਅੱਠ ਸੌ ਰੁਪਏ ਦਿਹਾੜੀ ਪੈ ਜਾਣੀ ਸੀ। ਹੁਣ ਵਿਹਲੇ ਬੈਠੇ ਕਰਕੇ ਛੇ ਸੌ ਵੀਹ ਰੁਪਈਆ ਜਾਂ ਛੇ ਸੌ। ਚੱਲ ਫੇਰ ਵੀ ਠੀਕ ਆ, ਜਿੰਨਾ ਨਿਬੜ ਗਿਆ ਵਧੀਆ ਹੋਇਆ।
हाँ, दस दिन दस दिन लेट जो है जब लग गया वो ना काम खराब।
ਉਹਨੇ ਕੰਮ ਖਰਾਬ ਕਰਤਾ। ਚੱਲ ਠੀਕ ਆ ਫਿਰ।
पचास वाला।